ਇਹ ਮਜ਼ਦੂਰ ਰੋਜ਼ ਆਪਣੇ ਕੰਮ ਤੋਂ ਬਾਅਦ ਜਦੋਂ ਇਹਨਾਂ ਨੂੰ ਬ੍ਰੇਕ ਹੁੰਦੀ ਤੇ ਵੀਡੀਓ ਪਾਉਂਦੇ ਆ। ਅੱਜ ਇਹ ਸਰਦਾਰ ਜੀ ਨੇ ਇੱਕ ਵੀਡੀਓ ਪਾਈ ਹੈ, ਕਹਿੰਦਾ 1 1 2 112 ਬਣ ਗਏ ਆ। ਠੀਕ ਆ ਜੀ। ਇਹਦੇ ਵਿੱਚ ਇਹ ਕਹਿੰਦੇ ਆ ਕਿ ਸਿਰਫ ਇੱਕ move ਕਰਨਾ ਹੈ ਤੁਸੀਂ ਤੇ ਸਵਾਲ ਦਾ ਜਵਾਬ ਜਿਹੜਾ ਛੋਟੀ ਤੋਂ ਛੋਟੀ ਰਕਮ 24 ਬਣ ਜਾਵੇ। ਦੇਖਦੇ ਹਾਂ ਕੋਈ ਬਣਾ ਸਕਦਾ ਇੱਕ move ਨਾਲ ਇਹਦਾ 24। 11 ਤੋਂ ਇੱਕ move ਕਰਨਾ, ਕਹਿੰਦੇ 24 ਬਣ ਜਾਵੇ। ਇਹ ਮੁੰਡਾ ਇਹਨਾਂ ਦਾ ਇੱਕ ਲੱਗਿਆ ਆ, ਕੋਸ਼ਿਸ਼ ਕਰ ਰਿਹਾ। 111 ਅਸੰਭਵ ਜਿਹਾ ਲੱਗਦਾ ਕਿ ਬਹੁਤ ਅਸੰਭਵ। ਇਹ ਪਤਾ ਨਹੀਂ ਕੀ ਬਣਾ ਦਿੱਤਾ ਵਿਚਾਰੇ ਨੇ। ਦੇਖਦੇ ਹਾਂ, ਲੱਗਦਾ ਅਸੰਭਵ ਆ, ਪਰ ਕਿਸੇ ਨੇ ਕਿਹਾ ਆ ਕਿ ਦੁਨੀਆ 'ਤੇ ਕੋਈ ਵੀ ਕੰਮ ਅਸੰਭਵ ਨਹੀਂ। ਹਰ ਚੀਜ਼ ਦਾ ਜਵਾਬ ਆ, ਹਰ ਚੀਜ਼ ਦਾ ਹੱਲ ਆ। ਚਲੋ, ਕੋਸ਼ਿਸ਼ ਕਰ ਰਹੇ ਆ। ਇਹ 112 ਫੇਰ ਬਣਾ ਦਿੱਤੇ ਆ। ਇਹ ਭਰਾ ਨੇ ਇੱਕ ਇੱਟ ਚੱਕੀ, ਪਰ 133 ਬਣ ਗਏ ਸੀ। 100 ਨਹੀਂ, 113। ਇਹ ਬਣ ਗਿਆ 6, 116, 112। ਇਹ ਕੀ ਬਣ ਗਿਆ? ਇਹ ਤਾਂ ਕੁਛ ਹੋਰ ਹੀ ਬਣ ਗਿਆ। 7 ਬਣ ਗਿਆ ਤੇ ਮੂਹਰੇ 1 ਰਹਿ ਗਿਆ। ਇਹ ਵੀ ਨਹੀਂ ਗੱਲ ਬਣ ਰਹੀ ਹੈ। 24 ਬਣਾਉਣਾ ਨਾਮੁਮਕਿਨ ਜਿਹਾ ਲੱਗ ਰਿਹਾ ਆ, ਕਿਉਂਕਿ ਇੱਕ move ਕਰਕੇ 24 ਬਣਾਉਣਾ ਬਹੁਤ ਔਖੀ ਗੱਲ ਜਿਹੀ ਲੱਗ ਰਹੀ ਹੈ। ਕੀ ਇਹ ਹੋ ਸਕਦਾ? ਸਾਰੇ ਵੀਰ ਭਰਾ ਦੋਸਤ ਜ਼ਰੂਰ ਸਾਨੂੰ ਦੱਸਣ। ਲਓ ਜੀ, ਇਹਨਾਂ ਕੀ ਬਣਾ ਦਿੱਤਾ ਹੈ? 6, 16 ਨੂੰ ਫਿਰ ਚੱਕ ਕੇ ਵਾਪਸ ਰੱਖੀ। ਇੱਕ move ਦੇ ਨਾਲ 24 ਬਣਾਉਣਾ ਆ ਇਹਦਾ। ਇਹ ਸਵਾਲ ਆ, ਪਰ ਸਵਾਲ ਨਾਮੁਮਕਿਨ ਜਿਹਾ ਲੱਗ ਰਿਹਾ ਕਿ ਹੋ ਸਕਦਾ ਕਿ ਨਹੀਂ ਹੋ ਸਕਦਾ। ਪਰ ਸਾਡਾ ਦਿਮਾਗ ਤਾਂ ਇਹ ਕਹਿ ਰਿਹਾ ਕਿ 24 ਬਣਦੇ ਨਹੀਂ ਕਿਸੇ ਵੀ ਹਿਸਾਬ ਨਾਲ। ਬਾਕੀ ਦੁਨੀਆ ਪਰੇ ਤੋਂ ਪਰੇ ਆ। ਵੀਡੀਓ ਵਧੀਆ ਲੱਗੇ, ਲਾਈਕ, ਫੋਲੋ, ਕਮੈਂਟ ਜ਼ਰੂਰ ਕਰਿਆ ਕਰੋ ਭਰਾ।
ਦੇਖਦੇ ਹਾਂ ਕੋਈ ਹੱਲ ਹੋ ਸਕਦਾ, ਪਰ ਕਹਿੰਦੇ ਹੱਲ ਹੈ ਹਰ ਸਵਾਲ ਦਾ। ਆਹ ਮੁੰਡਾ ਆਇਆ, ਇਹਨਾਂ ਪਹਿਲਾਂ ਇੱਟਾਂ ਖੜ੍ਹੀਆਂ ਕੀਤੀਆਂ ਸੀਗੀਆਂ। ਦੇਖਦੇ ਹਾਂ ਕਰ ਲੈਂਦਾ ਖੜ੍ਹੀਆਂ। ਕਰਦਾ ਇਹਨੇ ਕੁਛ ਕੀਤਾ, ਇੱਕ ਇੱਟ ਹਿਲਾਈ ਆ। ਤੇ ਕੀ ਹੋ ਰਿਹਾ ਏ? ਇਹ ਦੂਸਰੀ ਸਾਈਡ ਤੋਂ ਜਾ ਕੇ 24 ਬਣ ਗਿਆ ਬਸ। ਆਹ ਦੇਖੋ ਜੀ, move ਇੱਕੋ ਹੀ ਕੀਤਾ, ਕੈਮਰੇ ਦੀ ਡਾਇਰੈਕਸ਼ਨ ਦੂਸਰੇ ਪਾਸੇ ਕਰ ਲਈ ਹੈ ਤੇ 24 ਬਣ ਗਿਆ ਜੀ। ਵਾਹ ਜੀ, ਮੁੰਡੇ ਦਾ ਦਿਮਾਗ ਕਹਿਰ ਕਰ ਦਿੱਤਾ ਹੈ, ਨਾਮੁਮਕਿਨ ਨੂੰ ਮੁਮਕਿਨ ਕਰਕੇ ਦਿਖਾ ਦਿੱਤਾ ਹੈ।